ਤੁਸੀਂ ਸਿੱਧੂ ਦੇ ਨਾਮ ਤੇ ਫੇਮ ਲੈ ਰਹੇ ਹੋ।
ਫੇਮ ਲੈਣੇ ਹੁੰਦੇ ਤਾਂ ਅਸੀਂ ਸਿੱਧੂ ਸਾਡੇ ਬਹੁਤ ਨੇੜੇ ਸੀ, ਅਸੀਂ ਸਿੱਧੂ ਦੇ ਚਾਹੁੰਦੇ ਬਹੁਤ ਵੱਡਾ ਫੇਮ ਫੇਮ ਲੈ ਸਕਦਾ ਸੀ ਮੈਂ ਜੇ ਲੈਣਾ ਹੁੰਦਾ।
ਹੂੰ। ਹੂੰ।
ਨਾ ਸਿੱਧੂ ਦੇ ਨਾਂ 'ਤੇ ਫੇਮ ਅਸੀਂ ਅੱਜ ਲਈਏ, ਨਾ ਅਸੀਂ ਕੱਲ੍ਹ ਲਈਏ। ਕਦੇ ਵੀ ਆਪਣੇ ਪ੍ਰੋਫੈਸ਼ਨ ਦੇ ਲਈ ਮੈਂ ਉਸ ਪਰਿਵਾਰ ਨੂੰ ਜਾਂ ਬਾਈ ਦੇ ਨਾਮ ਨੂੰ ਕਦੇ ਨਹੀਂ ਵਰਤਾਂਗੇ।
ਹੂੰ। ਤੇ ਛੋਟੇ ਸਿੱਧੂ ਨੂੰ ਮਿਲੇ ਹੋ ਤੁਸੀਂ?
ਬਿਲਕੁਲ ਜੀ, ਮੈਂ ਕੱਲ੍ਹ ਹੀ ਮਿਲ ਕੇ ਆਇਆ।
ਕਿਵੇਂ ਦਾ ਲੱਗਦਾ ਉਹ?
ਨਹੀਂ, ਬਹੁਤ ਅੱਛਾ, ਬਿਲਕੁਲ ਬਹੁਤ ਬਹੁਤ ਅੱਛਾ ਅਤੇ ਸ਼ਰਾਰਤੀ ਹੈ ਥੋੜ੍ਹਾ ਜਿਹਾ, ਹੈ ਨਾ।
ਹੂੰ। ਕੁੜੀਆਂ ਨੂੰ ਗਿੱਧੇ ਲਈ ਅੱਗੇ ਆਉਣਾ ਚਾਹੀਦਾ, ਤੁਸੀਂ ਇੱਕ ਮੁੰਡੇ ਹੋ, ਤੁਸੀਂ ਗਿੱਧਾ ਪਾ ਰਹੇ ਹੋ, ਤਾਂ ਕੁੜੀਆਂ ਨੂੰ ਵੀ ਇਸ Line 'ਚ ਅੱਗੇ ਆਉਣਾ ਚਾਹੀਦਾ ਜਾਂ ਮੁੰਡੇ ਵੀ ਆਉਣ?
ਨਹੀਂ, ਮੈਂ ਕਹੁੰਦਾ ਮੁੰਡਿਆਂ ਨੂੰ ਕਦੇ ਨਹੀਂ ਆਉਣਾ ਚਾਹੀਦਾ।
ਹੂੰ।
ਇਹ ਨਾਚ ਹੈ ਨਾ ਜਿਹੜਾ, ਇਹ ਕੁੜੀਆਂ ਦਾ।
ਤਾਂ ਤੁਹਾਨੂੰ ਕੀ ਲੱਗਦਾ ਕੁੜੀਆਂ ਨੂੰ ਗਿੱਧੇ ਲਈ ਅੱਗੇ ਆਉਣਾ ਚਾਹੀਦਾ? ਤੁਸੀਂ ਇੱਕ ਮੁੰਡੇ ਹੋ, ਤੁਸੀਂ ਗਿੱਧਾ ਪਾ ਰਹੇ ਹੋ, ਤਾਂ ਕੁੜੀਆਂ ਨੂੰ ਵੀ ਇਸ Line 'ਚ ਅੱਗੇ ਆਉਣਾ ਚਾਹੀਦਾ ਜਾਂ ਮੁੰਡੇ ਵੀ ਆਉਣ?
ਨਹੀਂ, ਮੈਂ ਕਹੁੰਦਾ ਮੁੰਡਿਆਂ ਨੂੰ ਕਦੇ ਨਹੀਂ ਆਉਣਾ ਚਾਹੀਦਾ।
ਹੂੰ।
ਇਹ ਨਾਚ ਹੈ ਨਾ ਜਿਹੜਾ, ਇਹ ਕੁੜੀਆਂ ਦਾ ਗਾ।
ਹੂੰ।
ਅਸੀਂ ਤਾਂ ਬਾਰ-ਬਾਰ ਕਹਿੰਦੇ, ਮੈਂ ਕਿੰਨੀਆਂ ਕੁੜੀਆਂ ਅਸੀਂ ਤਿਆਰ ਕਰਤੀਆਂ, ਸਾਡੀਆਂ ਕਿੰਨੀਆਂ ਕੁੜੀਆਂ ਕੋਚਿੰਗ ਦੇ ਰਹੀਆਂ ਨੇ, ਕਿੰਨੀਆਂ ਕੁੜੀਆਂ ਇਹਨਾਂ ਨੂੰ ਨਾਚਣ ਆਉਂਦੀਆਂ ਨੇ।
ਹੂੰ।
ਮੇਰਾ ਮਕਸਦ ਹੀ ਇਹ ਆ ਵੀ ਇਹ ਨਾਚ ਆ ਜਿਹੜਾ ਕੁੜੀਆਂ ਦਾ, ਅਸੀਂ ਸੰਭਾਲ ਕੇ ਕੁੜੀਆਂ ਨੂੰ ਦਈਏ।
ਹੂੰ। ਹੂੰ।
ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਵੀ ਇਹ ਨਾਚ ਆ, ਤੁਸੀਂ ਕਦੇ ਮੈਨੂੰ ਉਸ ਹਿਸਾਬ ਨਾਲ ਪਰਫੋਰਮ ਕਰਦੇ ਨੂੰ ਵੇਖਿਆ? ਕਦੇ ਮੈਂ ਗਿੱਧੇ ਦੇ ਉੱਤੇ ਨਾਮ ਲਾਇਆ ਉਹਦਾ ਵੀ ਮੈਂ ਗਿੱਧਾ ਗਿੱਧਾ ਮੈਂ ਆ?
ਹੂੰ।
ਮੈਂ ਚਾਹੁੰਦਾ ਵੀ ਇਹ ਕੁੜੀਆਂ ਦਾ ਨਾਚ ਹੈ, ਕੁੜੀਆਂ ਕੋਲ ਜਾਵੇ, ਹੈ ਨਾ।
ਹੂੰ।
ਅਸੀਂ ਤਾਂ ਸਪੋਰਟ ਕਰ ਰਹੇ ਹਾਂ ਅਸੀਂ ਪਿੱਛੋਂ ਪਿੱਛੋਂ ਉਹਨਾਂ ਨੂੰ।
ਹੂੰ।
ਜਿਹੜੇ ਮੇਲੇ ਨੇ, ਅਸੀਂ ਅਸੀਂ ਇਹ ਵੀ ਧੀਆਂ ਨੂੰ ਅਸੀਂ ਮੂਹਰੇ ਅਗਵਾਈ ਕਰਕੇ ਪਿੱਛੇ ਇੰਜੋਏ ਤਾਂ ਕੁੜੀਆਂ ਕਰਦੀਆਂ। ਤੁਸੀਂ ਹਰ ਵਾਰ ਜਾਂਦੇ ਹੋ, ਦੇਖਦੇ ਹੋ, ਉੱਥੇ ਜਿੰਨਾ ਖੁੱਲ੍ਹ ਕੇ ਇੰਜੋਏ ਸਾਡੀਆਂ ਕੁੜੀਆਂ ਹੀ ਕਰਦੇ ਨੇ।
ਹੂੰ। ਹੂੰ।
ਅਸੀਂ ਤਾਂ ਸਿਰਫ ਪ੍ਰਬੰਧ ਕਰਨ ਵਾਲੇ ਹਾਂ, ਅਸੀਂ ਜ਼ਿੰਮੇਵਾਰੀ ਨਿਭਾਉਣ ਵਾਲੇ ਹਾਂ, ਅਸੀਂ ਉਹਨਾਂ ਨੂੰ ਪ੍ਰਬੰਧ ਕਰਕੇ ਦਿੰਦੇ ਹਾਂ ਸਾਰੀਆਂ ਚੀਜ਼ਾਂ ਦਾ।
ਹੂੰ।
ਇਹੀ ਚੀਜ਼ ਆ ਵੀ ਅਸੀਂ ਵਿਦੇਸ਼ਾਂ ਦੇ ਵਿੱਚ ਹੀ ਮੈਂ ਜਾਂਦਾ, ਮੈਂ ਕੁੜੀਆਂ ਨੂੰ ਅਕਸਰ ਇਹੀ ਕਹਿਣਾ ਹੁੰਦਾ ਵੀ ਵੀ ਇਹ ਤੁਹਾਡਾ ਨਾਚ ਹੈ, ਤੁਸੀਂ ਖੁਦ ਸੰਭਾਲੋ, ਖੁਦ ਅਗਵਾਈ ਕਰੋ, ਮੈਂ ਤੁਹਾਡੇ ਪਿੱਛੇ ਖੜ੍ਹਾਂਗਾ, ਹੈ ਨਾ।
ਹੂੰ। ਹੂੰ।
ਜਦੋਂ ਕੁੜੀਆਂ ਦੀਆਂ ਬਹੁਤ ਸਾਰੀਆਂ ਮਜਬੂਰੀਆਂ ਨੇ ਜਾਂ ਸਹੁਰੇ ਪਰਿਵਾਰਾਂ ਦੇ ਵਿੱਚੋਂ ਉਹਨਾਂ ਨੂੰ ਉਨੀ ਇਜਾਜ਼ਤ ਨਹੀਂ ਮਿਲਦੀ, ਆਫਟਰ ਮੈਰਿਜ ਕੁੜੀਆਂ ਦੀਆਂ ਮਜਬੂਰੀਆਂ ਹੋ ਜਾਂਦੀਆਂ ਨੇ, ਤਾਂ ਅਸੀਂ ਇਹ ਨਾਚ ਨੂੰ ਮਰਨ ਨਹੀਂ ਦਿੰਦੇ। ਇਸ ਕਰਕੇ ਵੀ ਮੈਂ ਇਸ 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 ਨਾਚ ਨੂੰ ਸੰਭਾਲਣ ਦੇ ਵਿੱਚ ਮੈਂ ਲੱਗਿਆ ਹੋਇਆ ਗਾ। ਜੋ ਵੀ ਕੁੜੀ ਕੰਮ ਕਰਨਾ ਚਾਹੁੰਦੀ ਹੈ, ਅਸੀਂ ਉਹਨੂੰ ਵਾਂਗਡੋਰ ਸੰਭਾਲ ਦਿੰਦੇ ਹਾਂ। ਹੁਣ ਜਿਵੇਂ ਯੂਨੀਵਰਸਿਟੀਆਂ ਦੇ ਵਿੱਚ, ਬਹੁਤ ਸਾਰੇ ਕਾਲਜਾਂ ਦੇ ਵਿੱਚ ਮੈਂ ਕੁੜੀਆਂ ਨੂੰ ਭੇਜ ਦਿੰਦਾ ਵੀ ਨਹੀਂ ਬੇਟਾ ਤੁਸੀਂ ਕੰਮ ਕਰੋ, ਰਾਜੇ ਤੁਸੀਂ ਕੰਮ ਕਰੋ, ਹੈ ਨਾ।
ਹੂੰ।
ਅਤੇ ਜਿਹੜੇ ਪੈਟ ਕਾਲਜ ਨੇ, ਬੜੇ ਪੁਰਾਣੇ ਕਾਲਜ ਨੇ, ਉਹ ਮੈਨੂੰ ਸੱਦਾ ਦਿੰਦੇ ਨੇ, ਮੈਂ ਜਾਂਦਾ ਉੱਥੇ, ਮੈਂ ਆਪਣੀ ਵਿਦਿਆਰਥਣ ਨੂੰ ਕਹਿ ਦਿੰਦਾ ਵੀ ਤੁਸੀਂ ਕਰਾਓ, ਹੈ ਨਾ, ਤਾਂ ਕਿ ਅਸੀਂ ਸਾਡੀਆਂ ਨੇ ਸਾਡੀਆਂ ਬੱਚੀਆਂ ਇਹਨਾਂ ਚੀਜ਼ਾਂ ਨਾਲ ਜੁੜਨ।
ਹੂੰ।
ਤਾਂ ਮੈਂ ਹਮੇਸ਼ਾ ਹੀ ਕੁੜੀਆਂ ਨੂੰ ਕਹਿਣਾ ਵੀ ਤੁਸੀਂ ਅੱਗੇ ਆਓ, ਇਹ ਤੁਹਾਡੇ ਤਿਉਹਾਰ ਨੇ, ਤੁਹਾਡੇ ਨਾਚ ਨੇ, ਸਭ ਕੁਝ ਤੁਹਾਡਾ ਗਾ, ਅਸੀਂ ਤੁਹਾਡੀ ਸਪੋਰਟ ਕਰਾਂਗੇ।
ਤਾਂ ਆਪਾਂ ਜਦੋਂ ਮਾਨਸੇ ਦਾ ਨਾਮ ਲੈਂਦੇ ਹਾਂ ਨਾ, ਤਾਂ ਇੱਕ ਨਾਮ ਹੀ ਆਉਂਦਾ ਜ਼ੁਬਾਨ ਤੇ, ਸਿੱਧੂ।
ਜੀ।
ਸਿੱਧੂ ਨਾਲ ਕਿਵੇਂ ਜੁੜੇ ਤੁਸੀਂ?
ਦੇਖੋ, ਸਿੱਧੂ ਨਾਲ ਅਸੀਂ ਨੇੜੇ ਤੋਂ ਜਾਣਦੇ ਇੱਕ ਦੂਜੇ ਨੂੰ, ਥੋੜ੍ਹੇ ਨਾਲ ਨਾਲ ਪਿੰਡ ਨੇ ਸਾਡੇ, ਹੈ ਨਾ, ਇੱਕ ਜ਼ਿਲ੍ਹੇ ਦੇ ਆ, ਇੱਕ ਇਲਾਕੇ ਦੇ ਆ, ਹੈ ਨਾ।
ਹੂੰ।
ਉਹ ਵੀ ਬਹੁਤ ਮੱਧ ਵਰਗ ਦੇ ਵਿੱਚ ਉੱਠਿਆ ਹੋਇਆ ਮੁੰਡਾ ਸੀ, ਹੈ ਨਾ, ਅੱਛਾ ਮਿੱਤਰ ਸੀ ਸਾਡਾ, ਹੈ ਨਾ।
ਹੂੰ। ਹੂੰ।
ਅਤੇ ਉਹ ਹੁਣ ਨੇੜੇ ਨੇੜੇ ਪਿੰਡਾਂ ਦੀ ਤਾਂ ਸਾਡੀ ਸਾਂਝ ਤਾਂ ਅਕਸਰ ਬਣੀ ਜਾਂਦੀ ਹੈ, ਹੈ ਨਾ।
ਹੂੰ।
ਚਲੋ ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ, ਫਕਰ ਮਹਿਸੂਸ ਹੁੰਦਾ ਜਦੋਂ ਸਿੱਧੂ ਵੀਰੇ ਨੇ ਐਡੇ ਵੱਡੇ ਪੱਧਰ 'ਤੇ ਤਰੱਕੀ ਕਰੀ ਹੈ ਅਤੇ ਸਾਡੇ ਟਿੱਬਿਆਂ ਦੇ ਉਸ ਇਲਾਕੇ ਨੂੰ ਵਿਸ਼ਵ ਤੱਕ ਪਹੁੰਚਾ ਤਾ, ਹੈ ਨਾ, ਐਡੇ ਲੈਵਲ 'ਤੇ ਪਹੁੰਚਾ ਤਾ, ਹੈ ਨਾ, ਬਿਲਬੋਰਡ ਤੱਕ ਸਾਡੇ ਇਲਾਕੇ ਦਾ ਨਾਂ ਆਉਣਾ ਸਾਡੇ ਲਈ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਆ।
ਹੂੰ। ਹੂੰ।
ਉਸ ਤੋਂ ਬਾਅਦ ਉਹਦੇ ਉਹਦੇ ਮਾਂ ਬਾਪ ਨਾਲ, ਹੈ ਨਾ, ਬਾਪੂ ਬਲਕੌਰ ਜੀ ਨਾਲ, ਮਾਤਾ ਚਰਨ ਕੌਰ ਨਾਲ ਸਾਡਾ ਬਹੁਤ ਨੇੜੇ ਦਾ ਰਿਸ਼ਤਾ ਗਾ, ਹੈ ਨਾ।
ਹੂੰ।
ਸਤਿਕਾਰ ਕਰਦੇ ਹਾਂ ਅਸੀਂ ਉਹਨਾਂ ਦਾ, ਹੈ ਨਾ। ਉਹ ਮੈਂ ਮੈਨੂੰ ਖੁਦ ਵੀ, ਮੈਂ ਪਹਿਲਾਂ ਹੀ ਦੱਸਿਆ ਵੀ ਮੇਰੇ ਅੰਦਰ ਘਾਟ ਆ, ਮੈਂ ਤਾਂ ਹਮੇਸ਼ਾ ਮਾਤਾ ਚਰਨ ਕੌਰ ਦੇ ਨਾਲ ਹਮੇਸ਼ਾ ਹੀ ਪਿਆਰ ਪਿਆਰ ਰਿਹਾ ਗਾ। ਮੈਂ ਤਾਂ ਹਮੇਸ਼ਾ ਹੀ ਉਹਨਾਂ ਨੂੰ ਆਪਣੀ ਮਾਂ ਵਾਂਗ ਹੀ ਸਮਝਦਾ, ਬਹੁਤ ਸਤਿਕਾਰ ਕਰਦਾ, ਹੈ ਨਾ।
ਹੂੰ।
ਅਤੇ ਉਸ ਸਿੱਧੂ ਦੀ ਮੌਤ ਤੋਂ ਬਾਅਦ ਜਿਹੜੀਆਂ ਸੀ ਕਰੀਬੀਆਂ ਸੀ, ਮੈਂ ਉਹਨਾਂ ਨਾਲ ਜ਼ਿਆਦਾ ਇਸ ਕਰਕੇ ਵਧਾਈਆਂ ਕਿਉਂਕਿ ਉਹ ਟੁੱਟ ਚੁੱਕੇ ਨੇ, ਬਹੁਤ ਵੱਡਾ ਕਹਿਰ ਉਹਨਾਂ 'ਤੇ ਟੁੱਟਿਆ।
ਹੂੰ।
ਜਿਵੇਂ ਮੈਨੂੰ ਇੱਕ ਮਾਂ ਦੀ ਹਮੇਸ਼ਾ ਹੀ ਤਾਂਘ ਰਹਿੰਦੀ ਸੀ, ਹੈ ਨਾ, ਵੀ ਮਾਂ ਸ਼ਬਦ ਬੋਲਣ ਕੋ ਤਰਸਦਾ ਸੀ।
ਹੂੰ।
ਮੈਂ ਸੋਚਦਾ ਹੁੰਦਾ ਸੀ ਵੀ ਕਿਤੇ ਨਾ ਕਿਤੇ, ਹੈ ਨਾ, ਮਾਤਾ ਚਰਨ ਕੌਰ ਦੀਆਂ ਅੱਖਾਂ ਦੇ ਸਾਹਮਣੇ ਵੀ ਇੱਕ ਪੁੱਤ ਸ਼ਬਦ ਉਹਨਾਂ ਨੂੰ ਬਹੁਤ ਤੋੜਦਾ, ਹੈ ਨਾ।
ਹੂੰ।
ਤਾਂ ਮੈਂ ਹਮੇਸ਼ਾ ਹੀ ਕੋਸ਼ਿਸ਼ ਕਰੀ ਹੈ ਵੀ ਅਸੀਂ ਸਿੱਧੂ ਵਰਗੇ ਤਾਂ ਬਣ ਨਹੀਂ ਸਕਦੇ, ਹੈ ਨਾ, ਘੱਟੋ ਘੱਟ ਉਸ ਮਾਂ ਬਾਪ ਦਾ ਆਪਾਂ ਜਿੰਨਾ ਹੋ ਸਕਦਾ ਉਨਾ ਸਾਥ ਦੇਈਏ, ਸਤਿਕਾਰ ਦੇਈਏ।
ਹੂੰ। ਹੂੰ।
ਉਹਨਾਂ ਨੂੰ ਉਸ ਉਦਾਸੀ ਚੋਂ ਕੱਢਣ ਦੇ ਲਈ ਹੀ ਅਸੀਂ ਬਹੁਤ ਸਾਰੇ ਉਪਰਾਲੇ ਕਰੇ। ਜੇ ਅਸੀਂ ਆਪਣੇ ਸਮਾਗਮਾਂ ਦੇ ਉੱਤੇ ਬੁਲਾਉਂਦੇ ਹਾਂ, ਉਹਨਾਂ ਬੁਲਾਉਣ ਦਾ ਕਾਰਨ ਹੀ ਇਹ ਹੁੰਦਾ ਵੀ ਥੋੜ੍ਹਾ ਜਿਹਾ ਉਸ ਸਦਮੇ ਚੋਂ ਆ ਕੇ ਬਾਹਰ ਆ ਕੇ ਥੋੜ੍ਹਾ ਬਹੁਤਾ ਮਾਹੌਲ ਚੇਂਜ ਹੁੰਦਾ, ਹੈ ਨਾ।
ਹੂੰ।
ਬੰਦੇ ਨੂੰ ਸਾਰਿਆਂ ਨੂੰ ਪਿਆਰ ਪਿਆਰ ਵੱਲ ਵੇਖ ਕੇ ਕਿਤੇ ਨਾ ਕਿਤੇ ਟੁੱਟਿਆ ਹੋਇਆ ਬੰਦਾ ਕਿਤੇ ਨਾ ਕਿਤੇ ਸ਼ਾਂਤੀ ਮਹਿਸੂਸ ਕਰਦਾ। ਤਾਂ ਮੇਰੀ ਅਕਸਰ ਹੀ ਕੋਸ਼ਿਸ਼ ਰਹੀ ਹੈ ਉਹਨਾਂ ਨੂੰ ਸਤਿਕਾਰ ਦੇਣਾ, ਮਾਣ ਸਤਿਕਾਰ ਦੇਣਾ, ਆਪਣੇ ਉੱਥੇ ਬੁਲਾ ਕੇ ਉਹਨਾਂ ਨੂੰ ਲੋਕਾਂ ਦੇ ਵਿੱਚ ਖੜ੍ਹਾ ਕੇ, ਹੈ ਨਾ, ਦੱਸਣਾ ਵੀ ਨਹੀਂ, ਤੁਸੀਂ ਟੁੱਟੇ ਨਹੀਂ ਹੈਗੇ, ਹੈ ਨਾ, ਤੁਹਾਨੂੰ ਮਜ਼ਬੂਤ ਹੋਣ ਦੀ ਲੋੜ ਆ।
ਹੂੰ।
ਚਲੋ ਅਕਾਲ ਪੁਰਖ ਵਾਹਿਗੁਰੂ ਜੀਆਂ ਨੇ, ਹੈ ਨਾ, ਅਰਦਾਸਾਂ ਸਭ ਦੀਆਂ ਪ੍ਰਵਾਨ ਕੀਤੀਆਂ ਅਤੇ ਦੁਬਾਰਾ ਉਸ ਘਰ ਦੇ ਵਿੱਚ ਬੱਚਾ ਪੈਦਾ ਹੋਇਆ। ਅਤੇ ਅਸੀਂ ਤਾਂ ਉਹਦੀਆਂ ਲੰਬੀਆਂ ਉਮਰਾਂ ਦੀ ਅਰਦਾਸ ਹਮੇਸ਼ਾ ਹੀ ਕਰਦੇ ਹਾਂ ਅਤੇ ਉਹ ਮਾਂ ਬਾਪ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਹਮੇਸ਼ਾ ਹੀ ਕਰਦੇ ਰਹਿੰਦੇ ਹਾਂ।
ਤੇ ਛੋਟੇ ਸਿੱਧੂ ਨੂੰ ਮਿਲੇ ਹੋ ਤੁਸੀਂ?
ਬਿਲਕੁਲ ਜੀ, ਮੈਂ ਕੱਲ੍ਹ ਹੀ ਮਿਲ ਕੇ ਆਇਆ।
ਕਿਵੇਂ ਦਾ ਲੱਗਦਾ ਉਹ?
ਨਹੀਂ, ਬਹੁਤ ਅੱਛਾ, ਬਿਲਕੁਲ ਬਹੁਤ ਬਹੁਤ ਅੱਛਾ ਅਤੇ ਸ਼ਰਾਰਤੀ ਹੈ ਥੋੜ੍ਹਾ ਜਿਹਾ, ਹੈ ਨਾ।
ਹੂੰ।
ਅਤੇ ਅਸੀਂ ਕੱਲ੍ਹ ਹੀ ਮੈਂ ਅਤੇ ਮੇਰਾ ਬ੍ਰਦਰ ਮਾਤਾ ਜੀ ਨੂੰ ਜਾ ਕੇ ਆਏ ਸੀ, ਕਿਉਂਕਿ ਜਦੋਂ ਆਪਣੇ ਮੇਲੇ 'ਤੇ ਮਾਤਾ ਜੀ ਨੇ ਆਉਣਾ ਸੀਗਾ ਅਤੇ ਬਿਲਕੁਲ ਮਾਤਾ ਜੀ ਤਮੰਨਾ ਸੀ, ਸਾਨੂੰ ਖੁਦ ਮਾਤਾ ਜੀ ਨੇ ਕਿਹਾ ਸੀ ਆਪਾਂ ਆਉਣਾ ਅਤੇ ਉਹਨੂੰ ਛੋਟੇ ਬੱਚੇ ਨੂੰ ਆਉਣਾ, ਪਰ ਉਸ ਦਿਨ ਮੇਲੇ ਤੋਂ ਕੁਝ ਘੰਟੇ ਪਹਿਲਾਂ ਅਸੀਂ ਅਸੀਂ ਆਪਣਾ ਮਨ ਬਦਲਿਆ।
ਹੂੰ, ਹੂੰ। ਹੂੰ।
ਬਾਪੂ ਜੀ ਆ ਚੁੱਕੇ ਸੀ, ਅਸੀਂ ਖੁਦ ਮਾਤਾ ਨੂੰ ਕਿਹਾ, ਮਾਤਾ ਜੀ ਗਰਮੀ ਬਹੁਤ ਹੈ, ਬੱਚਾ ਬਹੁਤ ਛੋਟਾ, ਹੈ ਨਾ, ਅਤੇ ਵੀ ਇਹ ਰਸ਼ ਬਹੁਤ ਜ਼ਿਆਦਾ ਗਾ, ਹੈ ਨਾ, ਕਿਤੇ ਬੜੀਆਂ ਤਕਲੀਫਾਂ ਸਹਿ ਕੇ ਆਪਾਂ ਇਸ ਬੱਚੇ ਨੂੰ ਲਿਆ ਗਾ, ਆਪਾਂ ਨਹੀਂ ਚਾਹੁੰਦੇ ਕੋਈ ਰਿਸਕ ਲਈਏ।
ਹੂੰ। ਹੂੰ। ਬਹੁਤ ਜ਼ਿਆਦਾ। ਹੂੰ।
ਅਸੀਂ ਕੁਝ ਸਮਾਂ ਪਹਿਲਾਂ ਹੀ ਵਿਚਾਰ ਬਦਲਿਆ ਵੀ ਮਾਤਾ ਤੁਸੀਂ ਰਹਿਣ ਦਿਓ, ਬਾਪੂ ਜੀ ਤੁਸੀਂ ਰਹੋ।
ਹੂੰ।
ਬਾਪੂ ਜੀ ਫੇਰ ਕਹਿੰਦੇ ਸੀ ਮਾਤਾ ਆਉਣਾ ਚਾਹੁੰਦੇ ਨੇ, ਹੁਣ ਆਪਾਂ ਕਿਵੇਂ ਕਰੀਏ।
ਹੂੰ।
ਅਤੇ ਅਸੀਂ ਖੁਦ ਫੈਸਲਾ ਬਦਲਿਆ ਵੀ ਨਹੀਂ ਮਾਤਾ ਜੀ, ਤੁਸੀਂ ਕਦੇ ਫੇਰ ਸਹੀ, ਮੇਲੇ ਚੱਲਦੇ ਹੀ ਰਹਿਣਾ, ਹੈ ਨਾ, ਮੇਲੇ ਨੇ ਹਰ ਸਾਲ ਆਉਣਾ, ਕੋਈ ਗੱਲ ਨਹੀਂ, ਆਪਾਂ ਇਹਨੂੰ ਚੰਗਾ ਹੰਢਾਵਾਂਗੇ, ਬੱਚਾ ਵੀ ਵੱਡਾ ਹੋ ਜਾਊਗਾ, ਹੈ ਨਾ।
ਹੂੰ।
ਅਤੇ ਫਿਰ ਮੈਂ ਅਗਲੇ ਦਿਨ ਮੇਲੇ ਤੋਂ ਅਗਲੇ ਦਿਨ ਵੀ ਗਿਆ ਅਤੇ ਮੈਂ ਕੱਲ੍ਹ ਵੀ ਜਾ ਕੇ ਆਇਆ। ਬਹੁਤ ਸਾਰੀਆਂ ਢੇਰ ਸਾਰੀਆਂ ਗੱਲਾਂ ਹੋਈਆਂ ਅਤੇ ਮਾਤਾ ਮੈਨੂੰ ਦੱਸ ਰਹੇ ਸੀ ਵੀ ਮੈਂ ਤਾਂ ਇੰਨੀਆਂ ਸਹੇਲੀਆਂ ਨੂੰ ਤਿਆਰ ਕਰਿਆ ਸੀ, ਮੇਰੇ ਨਾਲ ਸਾਰੀ ਬਹੁਤ ਵੱਡਾ ਕਾਫਲੇ ਨੇ ਆਉਣਾ ਸੀ, ਵੀ ਜਿੰਨੀਆਂ ਵੀ ਮੇਰੀਆਂ ਕਰੀਬੀ ਸਹੇਲੀਆਂ ਨੇ, ਕਹਿੰਦੇ ਸਾਰਿਆਂ ਦੀ ਤਿਆਰੀ ਸੀ ਸਾਡੀ, ਅਤੇ ਅਸੀਂ ਖੂਬ ਆ ਕੇ ਮੈਨੂੰ ਬਹੁਤ ਚੰਗਾ ਲੱਗਣਾ ਸੀ ਉੱਥੇ ਆ ਕੇ ਤੀਆਂ ਨੂੰ ਦੇਖਣਾ ਜਾਂ ਪ ਉਹ ਜਦੋਂ ਸੰਧਾਰੇ ਦਿੰਦੇ ਆ, ਉਹ ਰਸਮ ਮੈਨੂੰ ਬੜੀ ਪਿਆਰੀ ਲੱਗਦੀ ਹੈ, ਮੈਂ ਉੱਥੇ ਹੋਵਾਂ।
ਅੱਛਾ। ਹੂੰ।
ਅਤੇ ਮੈਨੂੰ ਮਤਲਬ ਕਿ ਵੀ ਬਹੁਤ ਜ਼ਿਆਦਾ ਮਹਿਸੂਸ ਹੋ ਰਿਹਾ, ਹੈ ਨਾ, ਵੀ ਕੋਈ ਗੱਲ ਨਹੀਂ ਜੇ ਗਰਮੀ ਫੇਰ ਕੀ ਸੀ, ਅਤੇ ਗਰਮੀ ਸਹਾਰ ਲੈਂਦੇ, ਵੀ ਮੈਨੂੰ ਉੱਥੇ ਖੜ੍ਹਨਾ ਚਾਹੀਦਾ ਸੀ। ਕਹਿੰਦੇ ਮੈਨੂੰ ਪਛਤਾਵਾ ਇਸ ਗੱਲ ਦਾ।
ਹੂੰ। ਹੂੰ।
ਪਰ ਮੈਂ ਅਸੀਂ ਕਿਹਾ ਵੀ ਮਾਤਾ ਵੀ ਨਹੀਂ, ਕੋਈ ਗੱਲ ਨਹੀਂ ਵੀ ਜ਼ਰੂਰੀ ਸੀਗਾ, ਆਪਣਾ ਬੱਚਾ ਛੋਟਾ ਹਜੇ, ਇੰਨੀ ਗਰਮੀ ਦੇ ਵਿੱਚ ਰਿਸਕ ਸੀ ਆਪਣੇ ਲਈ, ਅਤੇ ਕੋਈ ਗੱਲ ਨਹੀਂ, ਆਪਣੇ ਮੇਲੇ ਚੱਲਦੇ ਰਹਿਣਗੇ, ਫਿਰ ਕਦੇ ਸਹੀ, ਆਪਣੀ ਘਰ ਦੀ ਗੱਲ ਆ, ਜਦੋਂ ਜੀਅ ਕਰੇ ਆਪਾਂ ਸਮਾਗਮ ਲਿਖ ਲਾਂਗੇ।
ਹੂੰ।
ਤਾਂ ਮਾਤਾ ਜੀ ਵੀ ਬਹੁਤ ਖੁਸ਼ ਨੇ ਅਤੇ ਬੱਚਾ ਵੀ ਬਹੁਤ ਅੱਛਾ ਤੰਦਰੁਸਤ ਹੈ ਅਤੇ ਬਹੁਤ ਜ਼ਿਆਦਾ ਲਾਡ ਲਡਾਉਂਦਾ ਸਭ ਨਾਲ।
ਹੂੰ। ਤੇ ਜਦ ਸਿੱਧੂ ਨਾਲ ਹਰ ਸਮਾਗਮ ਤੁਸੀਂ ਕਰ ਰਹੇ ਹੋ, ਹੈ ਨਾ, ਸਿੱਧੂ ਦੇ ਨਾਮ ਤੇ, ਤਾਂ ਤੁਹਾਨੂੰ ਕਿਤੇ ਨਾ ਕਿਤੇ ਇਹ ਚੀਜ਼ਾਂ ਸੁਣਨ ਨੂੰ ਮਿਲਦੀਆਂ ਕਿ ਤੁਸੀਂ ਸਿੱਧੂ ਦੇ ਨਾਮ ਤੇ ਫੇਮ ਲੈ ਰਹੇ ਹੋ?
ਨਹੀਂ, ਇਹ ਤਾਂ ਮੈਂ ਪਹਿਲਾਂ ਵੀ, ਇਹ ਤਾਂ ਬਾਪੂ ਜੀ ਹੋਰਾਂ ਨੇ ਵੀ ਸਟੇਟਮੈਂਟ ਦਿੱਤੀ ਹੈ, ਹੈ ਨਾ।
ਹੂੰ।
ਅਸੀਂ ਹਰ ਵਾਰ ਕਹਿੰਦੇ ਵੀ ਸਾਡਾ ਇਹਨਾਂ ਚੀਜ਼ਾਂ ਦੇ ਵਿੱਚ ਕੋਈ ਫੇਮ ਵਾਲੀ ਕੋਈ ਗੱਲ ਨਹੀਂ ਹੈਗੀ, ਹੈ ਨਾ।
ਹੂੰ।
ਫੇਮ ਲੈਣੇ ਹੁੰਦੇ ਤਾਂ ਅਸੀਂ ਸਿੱਧੂ ਸਾਡੇ ਬਹੁਤ ਨੇੜੇ ਸੀ, ਅਸੀਂ ਸਿੱਧੂ ਦੇ ਜਿਉਂਦੇ ਬਹੁਤ ਵੱਡਾ ਫੇਮ ਫੇਮ ਲੈ ਸਕਦਾ ਸੀ ਮੈਂ ਜੇ ਲੈਣਾ ਹੁੰਦਾ।
ਹੂੰ। ਹੂੰ।
ਮੈਂ ਮਿਲਣ ਜਾਂਦਾ ਸੀ, ਮੈਂ ਤਾਂ ਅੱਜ ਤੱਕ ਕਦੇ ਸੋਸ਼ਲ ਮੀਡੀਆ 'ਤੇ ਪੋਸਟ ਤੱਕ ਨਹੀਂ ਪਾਈ ਸੀ ਕਦੇ ਵੀ।
ਹੂੰ।
ਮੇਰਾ ਪਹਿਲਾ ਗਾਣਾ ਆਇਆ ਸੀ, ਬਾਈ ਸਿੱਧੂ ਨੇ ਹੀ ਉਹਦੀ ਜਿਹੜੀ ਵੀਡੀਓ ਸੀ ਉਹ ਚੈੱਕ ਕਰੀ ਸੀ। ਜਦੋਂ ਸਟਾਲਨ ਵੀਰ ਜੀਆਂ ਨੇ ਮੇਰੇ ਜੋਰਜੱਟ ਗਾਣੇ ਦੀ ਵੀਡੀਓ ਬਣੀ ਆ ਨਾ, ਤਾਂ ਬਾਈ ਸਿੱਧੂ ਨੇ ਉਹ ਵੀਡੀਓ ਚੰਗੀ ਤਰ੍ਹਾਂ ਵੇਖੀ ਔਰ ਮੈਨੂੰ ਸਲਾਹ ਦਿੱਤੀ, ਕਹਿੰਦਾ ਬਾਈ, ਕਹਿੰਦਾ ਤੂੰ ਇਹ ਖੇਤਰ ਨਹੀਂ ਛੱਡਣਾ ਅਤੇ ਤੂੰ ਕਹਿੰਦਾ ਇਸ ਖੇਤਰ ਤੋਂ ਬਾਹਰ ਨਹੀਂ ਜਾਣਾ।
ਅੱਛਾ। ਹੂੰ। ਹੂੰ।
ਮੈਨੂੰ ਲਵੇ ਬਹਾ ਕੇ ਬਾਈ ਨੇ ਇਹੀ ਸੁਝਾਅ ਦਿੱਤਾ, ਕਹਿੰਦਾ ਯਾਰ ਨਹੀਂ, ਕਹਿੰਦੇ ਵੀ ਆਪਾਂ ਇਸ ਇਲਾਕੇ ਦੇ ਵਿੱਚ ਇਹੋ ਜਿਹੇ ਕੰਮ ਕਰਨੇ ਨੇ ਕਿ ਆਪਾਂ ਬਾਕ ਬਾਕੀ ਨਾਲੋਂ ਵੱਖਰੇ ਕਰਨੇ ਨੇ, ਹੈ ਨਾ।
ਹੂੰ।
ਮੈਨੂੰ ਬਹੁਤ ਸਾਰੀਆਂ ਸਲਾਹਾਂ ਬਾਈ ਨੇ ਦਿੱਤੀਆਂ।